ਤੇ ਹੁਣੇ ਅਸੀਂ ਦੇਖਿਆ ਸਵੇਰ ਦਾ ਡਰੋਨ ਨਹੀਂ ਸੀ ਆਇਆ, ਪਰ ਹੁਣ ਦੋ ਕੁ ਵਾਰੀ ਆਇਆ, ਫਿਰ ਅਸੀਂ ਡਰੋਨ ਦਾ ਇਲਾਜ ਕਰਨ ਲੈ ਕੇ ਆਏ ਹਾਂ। ਹੁਣ ਹੁਣ ਅਸੀਂ ਟੈਨਿਸ ਦੀ ਬਾਲਾਂ ਲੈ ਕੇ ਆਏ ਹਾਂ।
ਅੱਛਾ ਜੀ, ਇਹ ਹੁਣ ਗੇਰੂੰਗੇ ਡਰੋਨ ਨੂੰ?
ਹੁਣ ਹੁਣ ਆਵੇ ਜੀ ਇੱਧਰ, ਹੁਣ ਕੋਸ਼ਿਸ਼ ਕਰਾਂਗੇ ਗੇਰਨ ਦੀ, ਕਿਉਂਕਿ ਕਿਸੇ ਵੀ ਫੁੱਲ ਨੂੰ ਉਗਾਉਣ ਵਾਸਤੇ ਮਿੱਟੀ ਨੂੰ ਆਪਣੀ ਹਿੱਕ 'ਚ ਖੁਰਪੇ ਕਹੀਆਂ ਸਹਿਣੇ। ਡਰੋਨ ਨੂੰ ਜੇ ਇੱਕ ਮੈਰਿਜ ਪੈਲਸ 'ਚ ਵੀ ਉਡਾਉਣਾ ਹੋਵੇ ਤਾਂ ਉਹਦੀ ਪਰਮਿਸ਼ਨ ਲੈਣੀ ਪੈਂਦੀ ਹੈ। ਤੇ ਇਹ ਹਰਿਆਣਾ ਪੁਲਿਸ ਦਾ ਜਿਹੜਾ ਡਰੋਨ ਹੈ ਉਹ punjab 'ਚ ਆ ਕੇ ਕਿਵੇਂ ਹਮਲਾ ਕਰ ਰਿਹਾ? ਪਰ ਨੌਜਵਾਨ ਪੂਰੇ ਜਾਬਤੇ ਦੇ ਵਿੱਚ ਹੈ, ਲੀਡਰਸ਼ਿਪ ਦੇ ਕਹਿਣੇ ਦੇ 'ਚ ਹੈ। ਲੀਡਰਸ਼ਿਪ ਪੂਰਾ ਵਧੀਆ ਰੋਲ ਅਦਾ ਕਰ ਰਹੀ ਹੈ ਇਸ ਟਾਈਮ। ਸੋ ਲੀਡਰਸ਼ਿਪ ਦੀ ਆਪਣੀ ਵੀ ਮੀਟਿੰਗ ਹੋਣੀ ਹੈ, ਜੋ ਵੀ ਫੈਸਲਾ ਹੋਊਗਾ ਉਸ ਹਿਸਾਬ ਨਾਲ। ਸਰਬੰਸ ਵਾਰਿਆ, ਜੇ ਉਹ ਸਰਬੰਸ ਨਾ ਵਾਰਦੇ ਸ਼ਾਇਦ ਅੱਜ ਐਡੀ ਸਿੱਖਾਂ ਦੀ ਸਾਡੀ ਕੁਰਬਾਨੀ ਨਾ ਹੁੰਦੀ।
ਬਾਲਾਂ ਦਾ ਪ੍ਰਬੰਧ ਕੀਤਾ ਡਰੋਨ ਡਰੋਨ ਲਈ, ਡਰੋਨ ਨੂੰ ਨੀਚੇ ਗੇਰਨ ਵਾਸਤੇ ਜਿਹੜੀਆਂ ਬਾਲਾਂ ਚੱਕੀ ਫਿਰਦੇ ਨੇ ਤੇ ਚੱਕ ਲਿਆ ਤੇ ਡਰੋਨ ਡਰੋਨ ਕਹਿੰਦੇ ਜਿਹੜਾ ਪਤੰਗ ਦੇ ਨਾਲ, ਰੱਸੀ ਦੇ ਨਾਲ ਪਤੰਗ ਦੀ ਦੀ ਚੱਲ ਪਿਆ। ਜਿਹੜੇ ਟੀਅਰ ਗੈਸ ਦੇ ਗੋਲੇ ਨੇ, ਧਮਾਕੇ ਨੇ, ਐਦਾਂ ਲੱਗ ਰਿਹਾ ਜਿਵੇਂ ਜੰਗ ਲੱਗੀ ਹੁੰਦੀ ਆ।
ਇਹ ਸਰਕਾਰ ਦੀ ਨਾਕਾਮਯਾਬੀ ਹੈ ਜੀ, ਇਹ ਡਰੀ ਹੋਈ ਸਰਕਾਰ ਹੈ। ਸੇ ਹੁਣੇ ਅਸੀਂ ਦੇਖਿਆ ਸਵੇਰ ਦਾ ਡਰੋਨ ਨਹੀਂ ਸੀ ਆਇਆ, ਪਰ ਹੁਣ ਦੋ ਕੁ ਵਾਰੀ ਆਇਆ, ਫਿਰ ਅਸੀਂ ਡਰੋਨ ਦਾ ਇਲਾਜ ਕਰਨ ਲੈ ਕੇ ਆਏ ਹਾਂ। ਹੁਣ ਹੁਣ ਅਸੀਂ ਟੈਨਿਸ ਦੀ ਬਾਲਾਂ ਲੈ ਕੇ ਆਏ ਹਾਂ।
ਅੱਛਾ ਜੀ, ਇਹ ਹੁਣ ਗੇਰੂੰਗੇ ਡਰੋਨ ਨੂੰ?
ਹੁਣ ਹੁਣ ਆਵੇ ਜੀ ਇੱਧਰ, ਹੁਣ ਕੋਸ਼ਿਸ਼ ਕਰਾਂਗੇ ਗੇਰਨ ਦੀ, ਕਿਉਂਕਿ ਸਾਡੇ ਕੁਛ ਕੁ ਬੰਦੇ ਫਿਰ ਪੱਥਰ ਮਾਰਦੇ ਆ ਜਦੋਂ, ਤਾਂ ਫਿਰ ਉਹ ਪੱਥਰ ਆਪਣੇ ਬੰਦੇ ਦੇ ਆ ਕੇ ਸਿਰ 'ਚ ਵੱਜਦਾ। ਫਿਰ ਅਸੀਂ ਹੁਣ ਉਹਦਾ ਤੋੜ ਕੱਢ ਕੇ ਲੈ ਕੇ ਆਏ ਹਾਂ। ਹੁਣ ਆਵੇ ਡਰੋਨ, ਦੇਖਦੇ ਆ। ਅਸੀਂ ਅਟੈਕ ਨਹੀਂ ਕਰਾਂਗੇ, ਅਸੀਂ ਡਿਫੈਂਸ ਕਰਾਂਗੇ, ਕਿਉਂਕਿ ਗੈਰ ਕਾਨੂੰਨੀ ਡਰੋਨ ਹੈ ਇਹ।
ਅੱਛਾ ਜੀ,
ਡਰੋਨ ਨੂੰ ਜੇ ਇੱਕ ਮੈਰਿਜ ਪੈਲਸ 'ਚ ਵੀ ਉਡਾਉਣਾ ਹੋਵੇ ਤਾਂ ਉਹਦੀ ਪਰਮਿਸ਼ਨ ਲੈਣੀ ਪੈਂਦੀ ਹੈ। ਤੇ ਇਹ ਹਰਿਆਣਾ ਪੁਲਿਸ ਦਾ ਜਿਹੜਾ ਡਰੋਨ ਹੈ ਉਹ punjab 'ਚ ਆ ਕੇ ਕਿਵੇਂ ਹਮਲਾ ਕਰ ਰਿਹਾ? ਸੋ punjab ਸਰਕਾਰ ਨੂੰ ਵੀ ਬੇਨਤੀ ਹੈ ਵੀ ਉਹ ਵੀ ਇੱਧਰ।
ਇਹ ਤਾਂ ਬਾਰਡਰ ਟੱਪ ਕੇ ਕਾਫੀ ਅੱਗੇ ਨੂੰ ਆ ਗਿਆ। ਹੁਣ ਭਾਨਾ ਸਿੱਧੂ ਆਏ ਸੀ ਨਾ ਉਰੇ, ਤਾਂ ਕਰਕੇ ਡਰੋਨ ਕਾਫੀ ਅੱਗੇ ਆ, ਜਾਂ ਉਹਨੂੰ ਇਕੱਠ ਹੋ ਗਿਆ, ਇਕੱਠ ਹੋ ਗਿਆ ਤਾਂ ਦੇਖਦੇ ਹੋਣੇ ਕੈਮਰੇ ਨਾਲ ਹੀ।
ਨਹੀਂ, ਉਹ ਕੈਮਰੇ ਵਾਲਾ ਨਹੀਂ ਸੀ, ਦੋ ਡਰੋਨ ਆ ਜੀ ਇਹਨਾਂ ਦੇ, ਇੱਕ ਕੈਮਰੇ ਵਾਲਾ ਛੋਟੇ ਸਾਈਜ਼ ਦਾ, ਜਿਹੜਾ ਵੱਡੇ ਵਾਲਾ ਉਹ ਬੰਬ ਸਿੱਟਣ ਆਉਂਦਾ ਇੱਧਰ। ਉਹ ਕੋਈ ਨਾ ਹੁਣ ਆਵੇ ਇੱਧਰ ਨੂੰ, ਫਿਰ ਦਿਖਾਉਂਦੇ ਉਹਨੂੰ, ਤਾਰੇ ਦਿਖਾਵਾਂਗੇ।
ਹੁਣ ਮਤਲਬ ਤੁਸੀਂ ਪਲੈਨਿੰਗ ਕਰ ਲਈ ਪੂਰੀ ਬਾਲਾਂ ਨਾਲ, ਗੇਰ ਹੁਣ ਗੇਰ ਗੇਰ ਕੇ ਹਟੋਗੇ?
ਆ ਅਸੀਂ ਸਵੇਰ ਦੀ ਪਲੈਨਿੰਗ ਚੱਲ ਰਹੀ ਹੈ ਜੀ, ਉੱਧਰ ਬੈਰੀਕੇਟਿੰਗ ਉਹਨਾਂ ਦੀ ਸੀ, ਇੱਧਰ ਫਿਰ ਸਾਡੀ ਸੀ। ਅਸੀਂ ਟੀਮ ਲਾ ਕੇ ਮੂਹਰੇ ਪਹਿਲਾਂ ਪਤੰਗ ਲਾਏ ਆ ਜੀ, ਵੀ ਪਤੰਗਾਂ ਨਾਲ ਇਹਨਾਂ ਨੂੰ ਰੋਕਿਆ ਜਾਵੇ। ਵੈਸੇ ਤਾਂ ਅੱਜ ਬਸੰਤ ਵੀ ਹੈ ਤੇ ਅਸੀਂ ਉਹ ਵੀ ਮਨਾ ਰਹੇ ਹਾਂ, ਕਿਉਂਕਿ ਇਹ ਪੰਜਾਬੀਆਂ ਦੇ ਖੂਨ 'ਚ ਹੈ, ਕੋਈ ਵੀ ਸੰਘਰਸ਼ ਹੋਵੇ ਉਹਦੇ ਨਾਲ ਨਾਲ ਜਿਹੜੇ ਸਾਡੇ ਤਿਉਹਾਰ ਹੈ, ਸਾਡੇ ਰੀਤੀ ਰਿਵਾਜ, ਅਸੀਂ ਉਹਨੂੰ ਕਾਇਮ ਰੱਖਦੇ ਹਾਂ। ਭਾਵੇਂ ਲੰਗਰ ਪ੍ਰਥਾ ਹੋਵੇ ਸਾਡੀ, ਭਾਵੇਂ ਕੋਈ ਸੇਵਾ ਦੀ ਗੱਲ ਹੋਵੇ, ਭਾਵੇਂ ਮੈਡੀਕਲ ਸੇਵਾ ਦੀ ਗੱਲ ਹੋਵੇ, ਤਾਂ ਉਵੇਂ ਹੀ ਸਾਡਾ ਜਿਹੜਾ ਕਲਚਰ ਆ ਉਹ ਵੀ ਅਸੀਂ ਨਾਲ ਰੱਖਿਆ ਹੋਇਆ। ਸੋ ਉਹ ਵੀ ਉਡਾ ਰਹੇ ਹਾਂ ਤੇ ਨਾਲ ਇਹਦੇ ਨਾਲ ਸਾਨੂੰ ਅੱਜ ਡਰੋਨਾਂ ਤੋਂ ਵੀ ਬੜੀ ਮੁਕਤੀ ਮਿਲੀ ਆ। ਪਰ ਜੇ ਹੁਣ ਆਇਆ ਤਾਂ ਉਹਦਾ ਸੈਕਿੰਡ ਅਸੀਂ ਹੱਲ ਵੀ ਕੱਢਿਆ,
ਜਿਉਂ ਜਿਉਂ ਦਿਨ ਲੰਘ ਰਹੇ ਨੇ, ਮੋਰਚਾ ਵੀ ਵੱਡਾ ਹੋ ਰਿਹਾ।
ਜਵਾਬ ਵੀ ਦੇਣਾ। ਸੋ ਉਹਨਾਂ ਨੇ punjab ਸਰਕਾਰ ਨੂੰ ਜਦੋਂ ਪੁੱਛਿਆ ਕਿ ਕਿਸਾਨ ਜਿਹੜੇ ਆਏ ਆ ਉਹ ਪੀਸਫੁਲ ਸੀਗੇ ਕਿ ਕਿੱਦਾਂ ਸੀ, ਤਾਂ punjab ਗਵਰਨਮੈਂਟ ਨੇ ਉੱਥੇ ਵਕੀਲਾਂ ਨੇ ਇਹ ਰੱਖਿਆ ਕਿ ਕਿਸਾਨ ਅੰਮ੍ਰਿਤਸਰ ਤੋਂ ਤੁਰੇ ਆ, ਰਾਸਤੇ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਹੋਈ ਆ, ਪੀਸਫੁਲੀ ਇੱਥੇ ਤੱਕ ਆਏ ਆ। ਹੁਣ ਹਰਿਆਣਾ ਗਵਰਨਮੈਂਟ ਇਹ ਕਹਿ ਰਹੀ ਕਿ ਜਿਹੜੇ ਕਿਸਾਨ ਹੈ ਵਾਇਲੈਂਟ ਹੋ ਰਹੇ ਨੇ।
ਤੇ ਉਹ ਸਾਨੂੰ ਹੁਣ ਅੱਜ ਜਿਹੜੇ ਬੰਬ ਗੇਰ ਰਹੇ ਨੇ, ਸਾਰਾ ਕੁਝ ਕਰ ਜਾਣ ਕੇ ਕਰ ਰਿਹਾ ਵੀ ਇਹ ਕਿਸਾਨਾਂ ਨੂੰ ਉਕਸਾ ਰਹੇ ਆ, ਸਾਡੀ ਨੌਜਵਾਨੀ ਨੂੰ ਉਕਸਾ ਰਹੇ ਆ ਕਿ ਨੌਜਵਾਨੀ ਕੋਈ ਗਲਤੀ ਕਰਨ। ਪਰ ਨੌਜਵਾਨ ਪੂਰੇ ਜਾਬਤੇ ਦੇ ਵਿੱਚ ਆ, ਲੀਡਰਸ਼ਿਪ ਦੇ ਕਹਿਣੇ ਦੇ 'ਚ ਹੈ। ਲੀਡਰਸ਼ਿਪ ਪੂਰਾ ਵਧੀਆ ਰੋਲ ਅਦਾ ਕਰ ਰਹੀ ਹੈ ਇਸ ਟਾਈਮ। ਸੋ ਲੀਡਰਸ਼ਿਪ ਦੀ ਆਪਣੀ ਵੀ ਮੀਟਿੰਗ ਹੋਣੀ ਹੈ, ਜੋ ਵੀ ਫੈਸਲਾ ਹੋਊਗਾ ਉਸ ਹਿਸਾਬ ਨਾਲ ਚੱਲਾਂਗੇ।
ਉਹਨੂੰ ਕਿਵੇਂ ਦੇ ਜਿਹੜੇ ਆਪਣੇ ਨੌਜਵਾਨਾਂ ਨੂੰ ਨੁਕਸਾਨ ਹੋਏ ਕਾਫੀ, ਕਈਆਂ ਜ਼ਖਮ ਹੋ ਗਏ ਐਡੇ ਐਡੇ, ਉਹ ਫੱਟ ਫੱਟ ਪੈ ਗਏ ਨਾ, ਉਹ ਨੌਜਵਾਨਾਂ ਦੇ ਬਹੁਤ ਡੂੰਘੇ ਫੱਟ ਪੈ ਗਏ।
ਬਿਲਕੁਲ। ਇਹ ਜੋ ਜੋ ਹਾਲ ਇਹਨਾਂ ਨੇ ਇੱਥੇ ਕੀਤਾ, ਕਾਸ਼ ਇਹੀ ਹਾਲ ਇਹ ਇੰਡੀਆ ਪਾਕਿਸਤਾਨ ਤੇ ਜਾਂ ਇੰਡੀਆ ਚਾਈਨਾ ਵਾਲੇ ਬਾਰਡਰ ਤੇ ਕਰਦੇ ਤਾਂ ਸਾਡੇ ਦੇਸ਼ ਦਾ ਜਿਹੜਾ ਏਰੀਆ ਅੱਜ ਚਾਈਨਾ ਦੱਬ ਬੈਠਾ ਜਾਂ ਉੱਪਰ ਹੋਰ ਹਮਲੇ ਹੋ ਰਹੇ, ਸ਼ਾਇਦ ਉਹ ਨਾ ਹੁੰਦੇ। ਸੋ ਇਹਨਾਂ ਇਹ ਸਾਡੇ ਦੇਸ਼ ਦੇ ਲੋਕਾਂ ਨਾਲ ਜਾਂ ਤਾਂ ਗੱਲ ਇਹ ਹੈ ਵੀ ਇਹ ਸਾਨੂੰ ਆਪਣਾ ਨਹੀਂ ਮੰਨਦੇ, ਜਾਂ ਤਾਂ ਇਹ ਕਰਦੇ ਵੀ ਇਹ ਜਿਹੜਾ punjab ਹੈ ਜਾਂ ਪੰਜਾਬੀ ਹੈ ਜਿਹੜੇ ਜਿਨ੍ਹਾਂ ਦੇ ਸਿਰ ਤੇ ਦਸਤਾਰਾਂ, ਇਹ ਆਪਣਾ ਨਹੀਂ ਸਮਝਦੇ। ਜੇ ਇਹ ਆਪਣਾ ਸਮਝਦੇ ਆ, ਤੁਸੀਂ ਆਪਣੇ ਤੇ ਗੋਲੀਆਂ ਚਲਾ ਰਹੇ ਹੋ। ਸਾਡੇ ਕਿਸਾਨਾਂ ਦੇ ਹੱਥ 'ਚ ਕਿਹੜੇ ਹਥਿਆਰ ਹੈ? ਸਾਡੇ ਕਿਸਾਨਾਂ ਦੇ ਹੱਥ 'ਚ ਸਿਰਫ ਇੱਕ ਮੰਗ ਹੈ, ਜੋ ਵੀ ਜੋ ਤੁਸੀਂ ਲਿਖ ਕੇ ਦਿੱਤੀ ਹੈ, ਤੁਸੀਂ ਕਮਿਟਮੈਂਟਸ ਕੀਤੀਆਂ ਕਿ ਹਾਂ ਅਸੀਂ ਜਿਹੜਾ ਐਮਐਸਪੀ ਗਰੰਟੀ ਕਾਨੂੰਨ ਬਣਾਵਾਂਗੇ, ਸਵਾਮੀਨਾਥਨ ਦਾ ਸੀ ਟੂ ਪਲੱਸ ਪੰਜਾਹ ਦਾ ਜਿਹੜਾ ਫਾਰਮੂਲਾ ਅਸੀਂ ਮੰਨਾਂਗੇ, ਲਾਗੂ ਕਰਾਂਗੇ। ਤੁਸੀਂ ਲਾਗੂ ਕਰਨ ਦਾ ਸਾਨੂੰ ਭਰੋਸਾ ਦੇ ਕੇ ਸਰਕਾਰ 'ਚ ਆਏ ਹੋ। ਲਖੀਮਪੁਰ ਖੀਰੀ ਦੇ ਸਾਡੇ ਜਿਹੜੇ ਕਿਸਾਨ ਸ਼ਹੀਦ ਹੋਏ ਸੀ ਜਾਂ ਜਿਹੜੇ ਜ਼ਖਮੀ ਹੈ, ਤੁਹਾਡੇ ਇੱਕ ਲੀਡਰ ਦੇ ਮੁੰਡੇ ਵੱਲੋਂ ਕਤਲ ਕੀਤਾ ਗਿਆ ਉਹਨਾਂ ਦਾ, ਤੁਸੀਂ ਲਿਖ ਕੇ ਦਿੱਤਾ ਕਿ ਅਸੀਂ ਉਹਨਾਂ ਨੂੰ ਮੁਆਵਜ਼ਾ ਦੇਵਾਂਗੇ, ਤੁਸੀਂ ਅੱਜ ਤੱਕ ਉਹਦਾ ਕੋਈ ਹੱਲ ਨਹੀਂ ਕੀਤਾ। ਸੋ ਇਹ ਤੁਸੀਂ ਲਿਖ ਕੇ ਦਿੱਤਾ ਤਾਂ ਤੁਹਾਨੂੰ ਯਾਦ ਕਰਵਾ ਰਹੇ ਆ। ਪਰ ਜੇ ਤੁਸੀਂ ਸਾਡਾ ਤੁਸੀਂ ਸਾਡਾ ਸਵਾਗਤ ਇਦਾਂ ਕਰਨਾ ਗੋਲੀਆਂ ਨਾਲ, ਬਰੂਦ ਨਾਲ, ਆ ਹੰਝੂ ਗੈਸ ਦੇ ਗੋਲੇ, ਕੈਮੀਕਲ ਕੈਮੀਕਲ ਵਾਲਾ ਪਾਣੀ, ਇਹ ਕੀ ਹਾਲਾਤ ਹੈ?
ਹਾਂ,
ਮਤਲਬ ਕੋਈ ਗੱਲ ਨਹੀਂ ਜੀ, ਪ੍ਰਮਾਤਮਾ ਸਭ ਕੁਝ ਪ੍ਰਮਾਤਮਾ ਦੇ ਹੱਥ ਹੁੰਦਾ। ਜਿੰਨਾ ਇਹ ਜ਼ਬਰ ਕਰਨਗੇ ਓਨਾ ਕੁਦਰਤ ਇਹਨਾਂ ਨੂੰ ਜਵਾਬ ਦੇਊਗੀ। ਫਿਰ
ਫਿਰ ਅਗਲਾ ਪਲਾਨ ਕੀ ਆ ਹੁਣ ਜਦੋਂ ਮੀਟਿੰਗ ਬੇਸਿੱਟਾ ਨਿਕਲਦੀ ਹੈ, ਫਿਰ ਅਗਲਾ ਪਲਾਨ ਕੀ ਆ ਵੀ ਜਦੋਂ ਜੇ ਕੋਈ ਰਿਜ਼ਲਟ ਨਹੀਂ ਨਿਕਲਦਾ ਮੀਟਿੰਗ ਦਾ, ਅਗਲਾ ਪਲਾਨ ਕੀ ਆ?
ਜੋ ਸਾਡੀ ਜਥੇਬੰਦੀ ਜਾਂ ਸਾਡੇ ਕਿਸਾਨ ਆਗੂ ਕਹਿਣਗੇ, ਜੋ ਕਹਿਣਗੇ ਵੀ ਆਪਾਂ ਦਿੱਲੀ ਜਾਣਾ, ਆਪਾਂ ਜਾਵਾਂਗੇ। ਦੇਖੋ, ਕੁਰਬਾ ਜਿਹੜੀਆਂ ਸੱਟਾਂ ਦੀ ਗੱਲ ਹੈ, ਲਹੂ ਦੀ ਗੱਲ ਹੈ, ਕੁਰਬਾਨੀਆਂ ਦੀ ਗੱਲ ਹੈ, ਉਹ ਦੇਣੀ ਪੈਂਦੀ ਹੈ। ਸਾਡੇ ਗੁਰੂ ਗੋਬਿੰਦ ਸਿੰਘ ਜੀ ਨੇ ਸਰਬੰਸ ਵਾਰਿਆ, ਜੇ ਉਹ ਸਰਬੰਸ ਨਾ ਵਾਰਦੇ ਸ਼ਾਇਦ ਅੱਜ ਐਡੀ ਸਿੱਖਾਂ ਦੀ ਸਾਡੀ ਫੁਲਵਾੜੀ ਨਾ ਹੁੰਦੀ, ਹਨਾ। ਸੋ ਕਿਸੇ ਵੀ ਫੁੱਲ ਨੂੰ ਉਗਾਉਣ ਵਾਸਤੇ ਮਿੱਟੀ ਨੂੰ ਆਪਣੀ ਹਿੱਕ 'ਚ ਖੁਰਪੇ ਕਹੀਆਂ ਸਹਿਣੇ ਪੈਂਦੇ ਆ। ਸੋ ਕੋਈ ਗੱਲ ਨਹੀਂ ਜੀ, ਜੇ ਮਹਾਰਾਜ ਨੇ ਸਾਡੇ ਲੇਖਾਂ 'ਚ ਜੋ ਲਿਖਿਆ, ਜੇ ਸ਼ਹੀਦੀਆਂ ਲਿਖੀਆਂ, ਸੱਟਾਂ ਲਿਖੀਆਂ ਤਾਂ ਖਾਵਾਂਗੇ, ਕੋਈ ਗੱਲ ਨਹੀਂ। ਪਰ ਅਸੀਂ ਕਿਸੇ ਦੇ ਅਟੈਕ ਨਹੀਂ ਕਰਾਂਗੇ, ਅਸੀਂ ਡਿਫੈਂਸ 'ਚ ਰਵਾਂਗੇ। ਇਹ ਸਾਡੇ ਕਿਸਾਨ ਲੀਡਰ ਦਾ ਹੁਕਮ ਵੀ ਆ, ਅਸੀਂ ਉਹਨਾਂ ਦਾ ਹੁਕਮ ਸਿਰ ਮੱਥੇ ਮੰਨ ਕੇ ਚੱਲ ਰਹੇ ਹਾਂ।
ਬਹੁਤ ਧੰਨਵਾਦ ਜੀ।
ਬਹੁਤ ਧੰਨਵਾਦ ਜੀ।
ਤੇ ਗੱਲਬਾਤ ਕੀਤੀ ਹੈ ਤੇ ਤੁਸੀਂ ਦੇਖ ਸਕਦੇ ਹੋ ਡਰੋਨ ਫੇਰ ਇੱਧਰ ਨੂੰ ਵੱਧ ਰਿਹਾ ਬਾਈ, ਤੇ ਡਰੋਨ ਵੱਧ ਰਿਹਾ, ਤੁਸੀਂ ਤਸਵੀਰਾਂ ਦਿਖਾਓ, ਤੇ ਡਰੋਨ ਵੱਧ ਰਿਹਾ, ਡਰੋਨ ਇੱਧਰ ਨੂੰ ਵੱਧ ਰਿਹਾ ਤੇ ਬਾਈ ਨੇ ਬੋਲਾਂ ਦਾ ਪ੍ਰਬੰਧ ਕੀਤਾ ਹੋਇਆ ਤੇ ਬੋਲਾਂ ਤੁਸੀਂ ਦੇਖ ਸਕਦੇ ਹੋ, ਬੋਲਾਂ ਦਾ ਪ੍ਰਬੰਧ ਕੀਤਾ। ਡਰੋਨ ਡਰੋਨ ਲਈ ਡਰੋਨ ਨੂੰ ਨੀਚੇ ਗੇਰਨ ਵਾਸਤੇ ਜਿਹੜੀਆਂ ਬੋਲਾਂ ਬਾਈ ਚੱਕੀ ਫਿਰਦੇ ਨੇ ਤੇ ਚੱਕ ਲਿਆ ਤੇ ਡਰੋਨ ਡਰੋਨ ਕਹਿੰਦੇ ਜਿਹੜਾ ਪਤੰਗ ਦੇ ਨਾਲ, ਰੱਸੀ ਦੇ ਨਾਲ, ਪਤੰਗ ਦੀ ਡੋਰ ਨਾਲ ਫਸਾਇਆ ਜਾ ਰਿਹਾ ਡਰੋਨ ਨੂੰ। ਫੇਰ ਡਰੋਨ ਫੇਰ ਪਿੱਛੇ ਲੈ ਕੇ ਜਾਂਦੇ ਨੇ, ਕਦੇ ਅੱਗੇ ਲੈ ਕੇ ਆਉਂਦੇ ਨੇ। ਡਰੋਨ ਦੀਆਂ ਕੋਸ਼ਿਸ਼ਾਂ ਲਗਾਤਾਰ ਜਾਰੀ ਨੇ, ਕਿਸਾਨਾਂ ਨੂੰ ਡਰੋਨ ਦੀਆਂ ਕੋਸ਼ਿਸ਼ਾਂ ਜਿਹੜੀਆਂ ਲਗਾਤਾਰ ਚੱਲ ਰਹੀਆਂ ਨੇ। ਇਹ ਡਰੋਨ ਡਰੋਨ ਨੂੰ ਗੇਰਨ ਦੀਆਂ ਜਿਹੜੀਆਂ ਗੇਰਨ ਵਾਸਤੇ, ਇਹਨੂੰ ਗੇਰਨ ਵਾਸਤੇ ਵੀ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਬੋਲਾਂ ਲੈ ਕੇ ਆਏ ਨੇ ਮੁੰਡੇ, ਨੌਜਵਾਨ ਬੋਲਾਂ ਲੈ ਕੇ ਆਏ ਨੇ ਡਰੋਨ ਨੂੰ ਗੇਰਨ ਵਾਸਤੇ। ਤੁਹਾਨੂੰ ਪਲ ਪਲ ਦੀ ਖਬਰ ਦਿੰਦੇ ਰਹਾਂਗੇ, ਜੁੜੇ ਰਹੋ ਮੇਰੇ ਨਾਲ। ਮੈਂ ਮਨਿੰਦਰ ਸਿੰਘ ਤੇ ਮੇਰੇ ਨਾਲ ਜੀ- ਅ, ਕੈਮਰਾਮੈਨ ਜੀਵਨਜੋਤ ਸਿੰਘ।